ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ। ਕੱਲ੍ਹ ਇੱਕ Longowal ਦੇ ਵਿੱਚ ਬਹੁਤ ਵੱਡਾ ਇਕੱਠ ਹੋਇਆ ਹੈ। ਜੇਕਰ ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਜਿੱਥੇ 20 ਅਗਸਤ ਨੂੰ ਜਿਹੜੇ ਨੇ ਹਰਚੰਦ ਸਿੰਘ Longowal ਦੀ ਜਿਹੜੀ ਯਾਦ ਵਿੱਚ ਉਹਨਾਂ ਦਾ ਸ਼ਹੀਦੀ ਦਿਵਸ ਮਨਾਇਆ ਗਿਆ, ਕਹਿ ਲਈਏ ਕਿ ਉਹਨਾਂ ਦੀ ਬਰਸੀ ਕੀਤੀ ਗਈ ਇੱਕ ਵੱਡੇ ਤੌਰ ਤੇ। ਜੇਕਰ ਆਪਾਂ ਗੱਲ ਕਰੀਏ ਤਾਂ ਪਹਿਲਾਂ ਕਈ ਵਾਰ ਅਕਾਲੀ ਉਹਨੂੰ ਸ਼ਾਇਦ ਕਈ ਵਾਰ ਮਤਲਬ ਉਹਨਾਂ ਦੀ ਬਰਸੀ ਕਰਦੇ ਸੀ ਜਾਂ ਨਹੀਂ ਕਰਦੇ ਸੀ, ਲੇਕਿਨ ਇਸ ਵਾਰ ਜਿੱਦੋ ਜਦਾਈ ਵਿੱਚ ਦੋਨਾਂ ਅਕਾਲੀਆਂ ਨੇ ਜਿਹੜੇ ਨੇ ਸੰਤ ਹਰਚੰਦ ਸਿੰਘ Longowal ਦੀ ਜਿਹੜੀ ਬਰਸੀ ਹੈ ਉਹ ਮਨਾਈ ਗਈ। ਅਸੀਂ ਗੱਲ ਕਰ ਰਹੇ ਹਾਂ ਕਿ ਜਿਹੜੇ ਨਵੇਂ ਅਕਾਲੀ ਦਲ ਨੇ, ਜਿਹੜੇ ਨਵੇਂ ਅਕਾਲੀ ਦਲ ਦੀ ਪਾਰਟੀ ਬਣੀ ਹੈ ਜਿਹੜੀ ਗਿਆਨੀ ਹਰਪ੍ਰੀਤ ਸਿੰਘ ਜੀ ਦੀ ਦੇ, ਤੇ ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਪ੍ਰਧਾਨ, ਜਿਹੜੇ ਆਪਣੇ ਆਪ ਨੂੰ ਜਰਨੈਲ ਕਹਿੰਦੇ ਨੇ, sukhbir Singh Badal। ਸਭ ਤੋਂ ਵੱਡੀ ਗੱਲ ਇਹ ਹੈ ਕਿ ਉੱਥੇ ਕਿੰਨਾ ਇਕੱਠ ਸੀ, ਉੱਥੇ ਕਿੱਡੀ ਭਾਰੀ ਗਿਣਤੀ ਵਿੱਚ ਲੋਕ ਪਹੁੰਚੇ ਸੀ, ਲੋਕਾਂ ਵੱਲੋਂ ਕਿਹਦੀ ਜ਼ਿਆਦਾ ਪ੍ਰਸ਼ੰਸਾ ਕੀਤੀ ਗਈ, ਲੋਕ ਕਿਹਦੇ ਕਿਸ ਤਰ੍ਹਾਂ ਹੱਕ ਦੇ ਵਿੱਚ ਖੜੇ ਹੋਏ। ਆਪਾਂ ਪਹਿਲਾਂ ਗੱਲ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ sukhbir Singh Badal ਦੀ। ਜਦੋਂ ਕੱਲ੍ਹ ਵੱਡਾ ਜਿਹੜਾ ਇਕੱਠ ਕੀਤਾ ਗਿਆ ਹੈ ਸੰਗਰੂਰ ਵਿਖੇ, ਉੱਥੇ ਜਿਹੜਾ ਸਭ ਤੋਂ ਵੱਡਾ ਇਕੱਠ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ sukhbir Singh Badal ਦੇ ਹੱਕ ਦੇ ਵਿੱਚ ਲਗਾਇਆ ਗਿਆ, ਯਾਨੀ ਕਿ ਕੁਰਸੀਆਂ ਲਾਈਆਂ ਗਈਆਂ ਉੱਥੇ। ਹਰ ਇੱਕ ਲਹਿਰੇ ਗਾਗੇ ਦੀ ਗੱਲ ਕਰ ਲਈਏ, ਬਰਨਾਲੇ ਦੀ ਗੱਲ ਕਰ ਲਈਏ ਜਾਂ ਫਿਰ ਸੁਨਾਮ ਦੀ ਗੱਲ ਕਰ ਲਈਏ, ਹਰੇਕ ਉੱਥੇ ਵੱਡੇ ਵੱਡੇ ਲੀਡਰ ਪਹੁੰਚੇ। ਲੀਡਰਾਂ ਨੇ ਪਹੁੰਚਣਾ ਸੀ ਕਿਉਂਕਿ ਤੁਹਾਨੂੰ ਪਤਾ ਹੈ ਫਿਰ ਵੀ sukhbir Singh Badal ਕਾਫੀ ਟਾਈਮ ਤੋਂ ਅਕਾਲੀ ਦਲ ਦੇ ਵਿੱਚ ਰਹੇ ਨੇ ਤੇ ਕਿਤੇ ਨਾ ਕਿਤੇ ਕਾਫੀ ਜਿਹੜੇ ਨੇ ਲੀਡਰ ਕਹਿ ਲਈਏ ਆਗੂ ਕਾਫੀ ਜੁੜੇ ਹੋਏ ਨੇ ਉਹਨਾਂ ਦੇ ਨਾਲ। ਤੁਹਾਨੂੰ ਪਤਾ ਹੈ sukhbir Singh Badal ਨੂੰ ਮਾਹੌਲ ਵੀ ਬੜੀ ਚੰਗੀ ਤਰ੍ਹਾਂ ਬੰਨ੍ਹਣਾ ਆਉਂਦਾ ਹੈ, ਕਿਉਂਕਿ ਚਾਹੇ ਲੀਡਰਾਂ ਦੇ ਸਿਰ ਤੇ ਹੀ ਲੋਕ ਪਹੁੰਚੇ ਸੀ, ਯਾਨੀ ਕਿ ਕੋਈ ਕਿਸੇ ਦੇ ਨਾਲ ਪਹੁੰਚਿਆ ਸੀ, ਕੋਈ ਤਾਏ ਦੇ ਨਾਲ ਭਤੀਜਾ ਪਹੁੰਚਿਆ ਸੀ, ਭਤੀਜੇ ਦੇ ਨਾਲ ਦੋ ਉਹਦੇ ਦੋਸਤ ਪਹੁੰਚੇ ਸੀ, ਤਾਂ ਕਹਿਣ ਦਾ ਮਤਲਬ ਇਹ ਕਾਫੀ ਵੱਡਾ ਲੰਮਾ ਇਕੱਠ ਸੀਗਾ sukhbir Singh Badal ਦੇ ਧੜੇ ਦੇ ਵਿੱਚ, ਜਿੱਥੇ ਟਾਈਮ ਵੀ ਬੜਾ ਲਾਇਆ ਗਿਆ, ਟਾਈਮ ਨੂੰ ਸੰਭਾਲਿਆ ਗਿਆ, ਕਿਉਂਕਿ ਬੜੇ ਪੁਰਾਣੇ ਨੇ ਸਿਆਸਤ ਦੇ ਵਿੱਚ sukhbir Singh Badal ਤੇ ਉਹਨਾਂ ਦੇ ਜਿਹੜੇ ਆਗੂ ਨੇ, ਚਾਹੇ ਉਹਨਾਂ ਦੇ ਆਗੂਆਂ ਦੇ ਮੂੰਹ ਨੂੰ ਆਏ ਲੋਕ, ਚਾਹੇ ਉਹਨਾਂ ਦੇ ਆਪਣੇ ਕਾਰਗੁਜ਼ਾਰੀ ਤੇ ਆਏ, ਜਿਵੇਂ ਮਰਜ਼ੀ ਲਾ ਲਓ, ਲੇਕਿਨ ਕਹਿਣ ਦਾ ਮਤਲਬ ਹੈ ਕਿ ਸੁਖਬੀਰ ਸਿੰਘ ਧੜੇ ਦੇ ਵਿੱਚ ਬਹੁਤ ਵੱਡਾ ਇਕੱਠ ਵੇਖਿਆ ਗਿਆ।
ਜਿੱਥੇ ਕੁਰਸੀਆਂ ਵੀ ਭਰੀਆਂ ਹੋਈਆਂ ਸਾਹਮਣੇ ਆਈਆਂ। ਪੁਲਿਸ ਪ੍ਰਸ਼ਾਸਕ ਵੀ ਬਹੁਤ ਸੀਗਾ, ਪੁਲਿਸ ਦੇ ਵੀ ਬਹੁਤ ਵੱਡੇ ਉੱਥੇ ਆਪਣਾ ਸਮਰਥਕ ਦਿੱਤਾ ਗਿਆ, ਜਿੱਥੇ ਡੀਐਸਪੀ ਗੋਲਡੀ ਸਾਰੇ ਹੀ ਪੁੱਜੇ ਹੋਏ ਸੀਗੇ। ਤਾਂ ਕਹਿਣ ਦਾ ਮਤਲਬ ਹੈ ਕਿ ਸੁਖਬੀਰ ਸਿੰਘ ਬਾਦਲ ਇਸ ਇਕੱਠ ਨੂੰ ਵੇਖ ਕੇ ਕਾਫੀ ਖੁਸ਼ ਵੀ ਹੋਏ, ਪ੍ਰਭਾਵਿਤ ਵੀ ਹੋਏ, ਕਿਉਂਕਿ ਕਿਤੇ ਨਾ ਕਿਤੇ ਸੁਖਬੀਰ ਸਿੰਘ ਬਾਦਲ ਦੇ ਮਨ ਦੇ ਅੰਦਰ ਡਰ ਵੀ ਬਣਿਆ ਹੋਇਆ ਸੀ। ਜਦੋਂ ਦਾ ਨਵੇਂ ਅਕਾਲੀ ਦੇ ਪ੍ਰਧਾਨ ਬਣੇ ਨੇ ਗਿਆਨੀ ਹਰਪ੍ਰੀਤ ਸਿੰਘ ਜੀ, ਉਹਦਾ ਕਿਤੇ ਨਾ ਕਿਤੇ ਡਰ ਵੀ ਬਣਿਆ ਹੋਇਆ ਸੀ। ਲੇਕਿਨ ਕੱਲ੍ਹ ਜਿਸ ਤਰ੍ਹਾਂ ਦਾ ਮਾਹੌਲ ਦੇਖਿਆ ਗਿਆ ਤਾਂ ਕਾਫੀ ਉਸ ਮਾਹੌਲ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਹੱਕ ਦੇ ਵਿੱਚ ਕਾਫੀ ਲੋਕ ਆਏ, ਕਿਉਂਕਿ ਪੈਸਾ ਵੀ ਬੋਲਦਾ ਹੈ, ਪੁਰਾਣੇ ਲੋਕ ਵੀ ਕਾਫੀ ਜੁੜੇ ਹੋਏ ਨੇ। ਤਾਂ ਜਿਹੜੇ ਪਿੰਡਾਂ ਦੇ ਵਿੱਚੋਂ ਸਰਪੰਚ, ਆਗੂ ਜਾਂ ਕੋਈ ਵੀ ਵਲੰਟੀਅਰ ਕਹਿ ਲਓ ਜਾਂ ਫਿਰ ਉਹਨਾਂ ਦੇ ਮੂੰਹ ਨੂੰ ਕਹਿ ਲਓ, ਲੇਕਿਨ ਸੁਖਬੀਰ ਸਿੰਘ ਦੇ ਧੜੇ 'ਚ ਕਾਫੀ ਜਿਹੜੇ ਨੇ ਲੰਮੀ ਕਤਾਰ ਦੇ ਵਿੱਚ ਇਕੱਠ ਸੀਗਾ, ਕਾਫੀ ਲੋਕ ਦਿਖਾਈ ਦਿੱਤੇ ਉੱਥੇ। ਲੇਕਿਨ ਦੂਸਰੇ ਪਾਸੇ ਜੇ ਗੱਲ ਕਰ ਲਈਏ ਗਿਆਨੀ ਹਰਪ੍ਰੀਤ ਸਿੰਘ ਜੀ ਦੀ, ਉਹਨਾਂ ਦੇ ਧੜੇ ਤੇ ਬੜੀ ਸਿੰਪਲ ਸਾਦਾ ਇੱਕ ਕੀਤਾ ਗਿਆ, ਕਿਉਂਕਿ ਉੱਥੇ ਤੁਹਾਨੂੰ ਪਤਾ ਹੈ ਗੁਰੂ ਸਾਹਿਬ ਦਾ ਪ੍ਰਕਾਸ਼ ਕੀਤਾ ਗਿਆ ਸੀਗਾ ਤੇ ਲੋਕਾਂ ਨੂੰ ਥੱਲੇ ਹੀ ਬਿਠਾਇਆ ਗਿਆ, ਚਾਹੇ ਉੱਥੇ ਜਿਹੜੇ ਨੇ ਵੱਡੇ, ਕਹਿ ਲਈਏ ਆਪਾਂ, ਜਿਹੜੇ ਵੱਡੇ ਆਗੂ ਪਹੁੰਚੇ, ਵਿਧਾਇਕ ਪਹੁੰਚੇ, ਉਹਨਾਂ ਨੂੰ ਥੱਲੇ ਹੀ ਬਹਿਣਾ ਪੈਣਾ ਸੀ, ਕਿਉਂਕਿ ਪ੍ਰਕਾਸ਼ ਹੋਇਆ ਹੋਇਆ ਸੀ ਗੁਰੂ ਸਾਹਿਬ ਦਾ। ਤੇ ਲੇਕਿਨ ਉੱਥੇ ਬਿਠਾਏ ਤਾਂ ਚਾਹੇ ਥੱਲੇ ਗਏ ਸੀ, ਇੱਕ ਜਗ੍ਹਾ ਦੀ, ਜੇਕਰ ਆਪਾਂ ਸੁਖਬੀਰ ਸਿੰਘ ਧੜੇ ਦੀ ਗੱਲ ਕਰੀਏ, ਉੱਥੇ ਇੱਕ ਕੁਰਸੀ ਦੀ ਜਗ੍ਹਾ ਤੇ ਇੱਕ ਹੀ ਬੈਠੇਗਾ, ਲੇਕਿਨ ਇੱਥੇ ਇੱਕ ਕੁਰਸੀ ਦੀ ਜਗ੍ਹਾ ਤੇ ਦੋ ਲੋਕ ਇੱਥੇ ਵੀ ਦਿਖੇ। ਥੋੜ੍ਹਾ ਪ੍ਰਬੰਧ ਦੇ ਵਿੱਚ ਥੋੜ੍ਹੀ ਦਿੱਕਤ ਆਈ, ਕਿਉਂਕਿ ਨਵੀਂ ਪਾਰਟੀ ਹੈ, ਨਵੇਂ ਲੋਕ ਨੇ, ਥੋੜ੍ਹਾ ਜਿਹਾ ਹਰੇਕ ਨੂੰ ਸਿਆਸਤ ਦੇ ਵਿੱਚ ਟਾਈਮ ਲੱਗਦਾ ਹੈ। ਜਿੱਥੇ ਕਹਿ ਲਈਏ ਕਿ ਲੋਕ ਸੀ, ਲੇਕਿਨ ਜ਼ਿਆਦਾ ਹੁੰਗਾਰਾ ਜਿਹੜਾ ਮਿਲਿਆ ਏ ਉਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਹੀ ਧੜੇ ਵੱਲ ਜ਼ਿਆਦਾ ਲੋਕਾਂ ਦਾ ਇਕੱਠ ਵੇਖਿਆ ਗਿਆ ਹੈ। ਇੱਧਰ ਪਰਮਿੰਦਰ ਸਿੰਘ ਢੀਂਡਸਾ ਜਿਹੜੇ ਨੇ, ਉਹ ਮਤਲਬ ਆਪਣੇ ਵੱਲੋਂ ਜਿਹੜੇ ਨੇ ਉਹਨਾਂ ਦੀ ਅਗਵਾਈ ਹੇਠ ਜਿਹੜਾ ਉਹਨਾਂ ਨੇ ਆਵਾਜਾਈ ਦਾ ਸਾਧਨਾਂ, ਵਹੀਕਲਾਂ ਦੀ ਸੰਭਾਲ ਰੱਖੀ ਹੋਈ ਸੀ। ਕਹਿਣ ਦਾ ਮਤਲਬ ਹੈ ਕਿ ਉੱਥੋਂ ਬਰਨਾਲੇ ਤੋਂ ਲੈ ਕੇ ਦੂਸਰੇ ਸੰਗਰੂਰ ਦੀ ਗੱਲ ਕਰ ਲਈਏ ਜਾਂ ਫਿਰ ਬਹੁਤ ਵੱਡੀਆਂ ਵੱਡੀਆਂ ਬੱਸਾਂ ਉੱਥੇ ਪਹੁੰਚੀਆਂ ਹੋਈਆਂ ਸੀ ਭਰ ਕੇ, ਲੇਕਿਨ ਸੁਖਬੀਰ ਸਿੰਘ ਦੇ ਧੜੇ ਨਾਲੋਂ ਘੱਟ ਮਤਲਬ ਉੱਥੇ ਲੋਕ ਦਿਸੇ। ਇਕਬਾਲ ਸਿੰਘ ਝੁੰਦਾ ਜੀ ਵੀ ਆਪਣਾ ਕਾਫੀ ਜ਼ੋਰ ਦਿਖਾਉਂਦੇ ਨਜ਼ਰ ਆ ਰਹੇ ਸੀ। ਕਾਫੀ ਸਿਆਸੀ ਲੋਕ ਸੀ, ਲੇਕਿਨ ਜਿੰਨੇ ਵੱਡੇ ਆਗੂ ਸੁਖਬੀਰ ਸਿੰਘ ਬਾਦਲ ਦੇ ਨਾਲ ਸੀਗੇ, ਓਨੇ ਲੋਕ ਜਿਹੜੇ ਨੇ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਹੱਕ ਦੇ ਵਿੱਚ ਨਹੀਂ ਦੇਖੇ ਗਏ ਕੱਲ੍ਹ। ਲੇਕਿਨ ਆਪਦੇ ਵੱਲੋਂ ਜਿੱਥੇ ਦੋਨਾਂ ਪਾਰਟੀਆਂ ਨੇ ਵੱਡਾ ਜਿਹੜਾ ਇੱਕ ਜਿਹੜੇ ਨੇ ਸੰਤ ਹਰਚਰਨ ਸਿੰਘ ਦੀ ਜਿੱਥੇ ਬਰਸੀ ਤੇ ਮਨਾਈ ਗਈ ਹੈ, ਲੇਕਿਨ ਦੋਵਾਂ ਪਾਸੇ ਜੇਕਰ ਗੱਲ ਕਰੀਏ ਤਾਂ ਜਿਹੜੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਧੜਾ ਕਾਫੀ ਸਟਰੋਂਗ ਮਹਿਸੂਸ ਹੋਇਆ। ਇੱਕ ਪਾਸੇ ਅੰਦਰੋਂ ਕਿਤੇ ਨਾ ਕਿਤੇ ਸੁਖਬੀਰ ਸਿੰਘ ਬਾਦਲ ਨੂੰ ਚਾਅ ਵੀ ਸੀ, ਕਿਉਂਕਿ ਦੇਖੋ ਦੋ ਧੜੇ ਬਣ ਚੁੱਕੇ ਨੇ, ਇੱਕ ਦੂਜੇ ਨੂੰ ਮਾੜਾ ਚੰਗਾ ਬੋਲਦੇ ਵੀ ਸਾਹਮਣੇ ਨਜ਼ਰ ਆ ਰਹੇ ਨੇ। ਸੋਸ਼ਲ ਮੀਡੀਆ ਦੇ ਉੱਤੇ ਵੀ ਕਾਫੀ ਖਬਰਾਂ ਵਾਇਰਲ ਹੋ ਰਹੀਆਂ ਨੇ, ਜਿੱਥੇ ਇੱਕ ਦੂਜੇ ਨੂੰ ਜਿਹੜੇ ਸ਼ਬਦੀ ਹਮਲੇ ਵੀ ਕੀਤੇ ਜਾ ਰਹੇ ਨੇ। ਲੇਕਿਨ ਉਹਦੇ ਚੱਲਦਿਆਂ ਹੀ ਕੱਲ੍ਹ ਸੁਖਬੀਰ ਸਿੰਘ ਦੇ ਧੜੇ ਨੂੰ ਕਾਫੀ ਜਿਹੜੀ ਹੈ, ਕਹਿ ਲਈਏ ਕਿ ਕਾਫੀ ਸਪੋਰਟ ਮਿਲੀ ਹੈ। ਚਾਹੇ ਉਹ ਸਪੋਰਟ ਕਿਸੇ ਹੋਰ ਆਗੂਆਂ ਕਰਕੇ ਮਿਲੀ ਹੋਵੇ, ਚਾਚੇ ਨਾਲ ਭਤੀਜਾ ਪਹੁੰਚਿਆ ਹੋਵੇ, ਮਾਮੇ ਨਾਲ ਭਾਂਜਾ ਪਹੁੰਚਿਆ ਹੋਵੇ, ਤਾਂ ਕਹਿਣ ਦਾ ਮਤਲਬ ਹੈ ਕਿ ਕਿਤੇ ਨਾ ਕਿਤੇ ਜਿਹੜੇ ਹੈ ਸੁਖਬੀਰ ਸਿੰਘ ਬਾਦਲ ਦੇ ਧੜੇ 'ਚ ਕਾਫੀ ਜਿਹੜੀ ਹੈ ਪੁਲਿਸ ਫੋਰਸ ਵੀ ਲਗਾਈ ਗਈ, ਹਰੇਕ ਚੀਜ਼ ਦਾ ਸਿਸਟਮ ਵੀ ਬਣਾਇਆ ਗਿਆ, ਕਿਉਂਕਿ ਕਾਫੀ ਪਹਿਲਾਂ ਤੋਂ ਜੁੜੇ ਹੋਏ ਨੇ ਸਿਆਸਤ ਦੇ ਵਿੱਚ। ਲੇਕਿਨ ਉਹਦੇ ਬਰਾਬਰ ਜਿਹੜੇ ਨੇ ਗਿਆਨੀ ਹਰਪ੍ਰੀਤ ਸਿੰਘ ਜੀ, ਕੀਤਾ ਉਹਨਾਂ ਨੇ ਵੀ ਬਹੁਤ ਸਾਦਾ, ਸਾਦਿਆਂ ਤਰ੍ਹਾਂ ਇੱਕ ਉਹਨਾਂ ਨੇ ਮਤਲਬ ਜਿਹੜੀ ਹੈ ਬਰਸੀ ਨੂੰ ਮਨਾਇਆ ਗਿਆ। ਲੇਕਿਨ ਉਹਨਾਂ ਦੇ ਜਿਹੜੇ ਸਾਦੇਪਨ ਦੇ ਵਿੱਚ ਥੋੜ੍ਹੇ ਜਿਹੇ ਡਾਵਾਂਡੋਲ ਤਾਂ ਹੋ ਗਏ, ਕਿਉਂਕਿ ਸਿਆਸਤ ਵਿੱਚ ਨਵਾਂ ਪੈਰ ਹੈ, ਸਿਆਸਤ ਬਾਰੇ ਹਜੇ ਥੋੜ੍ਹੇ ਪੈਰ ਜਿਹੜੇ ਨੇ ਲੱਗਣੇ, ਥੋੜ੍ਹੇ ਜਿਹੇ ਟਾਈਮ ਲੱਗਦਾ ਹੈ ਹਰ ਚੀਜ਼ ਨੂੰ। ਤੇ ਚਾਹੇ ਆਪਾਂ ਗੱਲ ਕਰੀਏ, ਲੇਕਿਨ ਕੱਲ੍ਹ ਕਾਫੀ ਵੱਡਾ ਹੁੰਗਾਰਾ ਮਿਲਿਆ ਸੁਖਬੀਰ ਸਿੰਘ ਬਾਦਲ ਨੂੰ। ਇਹ ਤਾਂ ਚਾਹੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਹੀ ਦੱਸਣਗੀਆਂ ਕਿ ਅਸਲੀ ਜਿਹੜੀ ਵੋਟ ਹੈ ਕਿਹਦੇ ਹੱਕ ਦੇ ਵਿੱਚ ਜਾਂਦੀ ਹੈ, ਕਿਉਂਕਿ ਸਿਆਸਤ ਦੇ ਵਿੱਚ ਕਾਫੀ ਜਿਹੜੀਆਂ ਨੇ ਪਾਰਟੀਆਂ ਵੀ ਉਤਰ ਚੁੱਕੀਆਂ ਨੇ। ਜੇਕਰ ਗੱਲ ਕਰੀਏ ਬੀਜੇਪੀ ਦੀ ਗੱਲ ਕਰੀਏ, ਦੂਸਰੇ ਪਾਸੇ ਗੱਲ ਕਰੀਏ ਆਪਾਂ ਭਾਈ ਅੰਮ੍ਰਿਤਪਾਲ ਖਾਲਸਾ ਜੀ ਦੀ ਗੱਲ ਕਰੀਏ, ਕਾਂਗਰਸ ਦੀ ਗੱਲ ਕਰੀਏ, ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਤਾਂ ਕਾਫੀ ਜਿਹੜੀਆਂ ਨੇ ਪਾਰਟੀਆਂ ਵੀ ਬਣ ਚੁੱਕੀਆਂ ਨੇ, ਜਿੱਥੇ ਸਿਆਸਤ ਦੇ ਵਿੱਚ ਹਰ ਇੱਕ ਪਾਰਟੀ ਸਰਗਰਮ ਹੁੰਦੀ ਦਿਖਾਈ ਦੇ ਰਹੀ ਹੈ। ਲੇਕਿਨ ਕੱਲ੍ਹ ਦਾ ਜਿਹੜਾ ਵੱਡਾ ਇਕੱਠ ਵੇਖਿਆ ਗਿਆ ਸੁਖਬੀਰ ਸਿੰਘ ਬਾਦਲ ਦੇ ਹੱਕ ਦੇ ਵਿੱਚ, ਤੇ ਉੱਥੋਂ ਕਿਤੇ ਨਾ ਕਿਤੇ ਜਿਹੜੀ ਸੁਖਬੀਰ ਸਿੰਘ ਬਾਦਲ ਦੀ ਉਮੀਦ ਜਾਗਣੀ ਸ਼ੁਰੂ ਹੋ ਗਈ ਹੈ। ਬਾਕੀ ਤਾਂ ਆਉਣ ਵਾਲਾ ਟਾਈਮ ਹੀ ਦੱਸੇਗਾ, ਲੇਕਿਨ ਕੱਲ੍ਹ ਜਿਹੜੀ ਇਹ ਬਾਜੀ ਮਾਰੀ ਗਈ ਹੈ ਸੁਖਬੀਰ ਸਿੰਘ ਬਾਦਲ ਵੱਲੋਂ।